पढ़ने हैं क्लास कलासूल जी बच्चो अमनदीप कौर सिमरनजीत कौर नवनीत कौर सिमरनजीत कौर ਰਵਜਿਤ ਕੋਰ ਛੇ ਬੱਚੇ ਹੁਤਾਏ ਦੱਸੋ ਤੁਸੀਂ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ ਤੂੰ ਦੱਸ ਖੁਸ਼ੀ ਵਿੱਚ ਤੂੰ ਕੀ ਬਣਨਾ ਫੌਜੀ ਆਰਮੀ ਜਾਣਾ ਹੈ ਠੀਕ ਹੈ ਠੀਕ ਹੈ ਤੇ ਤੂੰ ਕਤਾ ਕਾਲਟੀ ਕਾਰ ਇਹ ਤੂੰ ਤਾਂ ਡਾਕਟਰ ਡਾਕਟਰ ਵੈਰੀ ਗੁੱਡ ਤੂੰ ਅਮੰਦੀ ਬਤ ਕੀ ਅਨਰਸਮ ਹੈ ਵੈਰੀ ਗੁੱਡ ਸ਼ਾਖੀ ਤੁਸੀਂ ਕੀ ਬਣਨਾ ਬੱਡੇ ਹੋਗਾ ਜੀ ਜੀ ਠੀਕ ਯਾਰ ਠੀਕ ਯਾਰ ਉਹ ਤੇ ਨਵਨੀਤ ਕੌਰ ਆਈਪੀਐਸ ਆਈਪੀਐਸ ਅਫਸਰ ਵੈਰੀ ਗੁੱਡ ਠੀਕ ਧਰਮਨ ਸਿੰਘ ਤੁਸੀਂ ਕੀ ਬਣਨਾ ਮੋਦੀ ਮੋਦੀ ਨੂੰ ਬਣਨਾ ਮੋਦੀ ਬਣਨਾ ਖੜਾ ਹੋ ਜਾ ਖੜਾ ਹੋ ਜਾ ਸ਼ਾਬਾਸ਼ ਇਹ ਮੋਦੀ ਬਣੇਗਾ ਇਹਦੇ ਵਾਸਤੇ ਕਲਾਪਿੰਗ ਕਰੋ ਤੁਸੀਂ ਸਾਰੇ ਅਗਰ ਠੀਕ ਹੈ ਜਦੋਂ ਚੱਗ ਗਈ ਆ ਮਨਿੰਦਰ ਸਿੰਘ ਤੂੰ ਕੀ ਬਣਨਾ ਪੁੱਤਾ ਦਾਜੀ ਜੱਜ ਬਾਜੀ ਦਾ ਤੇਰਵਿੰਦਰ ਸਿੰਘ ਮੈਂ ਠੇਕਾ ਬਣਨਾ ਠੇਕਾ ਦਾਦਾ ਬਣਨਾ ਚੱਲ ਤੂੰ ਬੈ ਜਾ ਤੇਰਾ ਵੀੜਾ ਕਰਕੇ ਬੈ ਜਾ ਜੁਜ ਸਿੰਘ ਤੂੰ ਕੀ ਬਣਨਾ ਮੈਂ ਬਣਾ ਰਿਹਾ ਪੋਟਾ ਜੇ ਖੜੂ ਪੋਟਾ ਜੇ ਖੜੇਗਾ ਅਜਲੀਆ ਬਣ ਚਪਠਾਣ ਵਾਜਰਾ ਬਣਨਾ ਤੂੰ ਕੀ ਕਰ ਠੀਕ ਚਲੋ ਕਰਦੇ ਵੀ ਕਲਾਪਿੰਗ ਬੱਚੇ ਵਾਸਤੇ ਤੇ ਇਹ ਬੱਚਿਓ ਅੱਜ ਥੋਡੀ ਹੋਗੀ ਛੁੱਟੀ ਠੀਕ ਨਹੀਂ ਆ ਤੇ ਕੱਲ ਨੂੰ ਸਾਰਿਆਂ ਨੇ ਟਾਈਮ ਸਾਰਾਣਾ ਤਿੰਨਾਂ ਅੱਗੇ ਜਾਣਾ ਸਾਰਿਆਂ ਨੇ ਮੁਸਕ ਮਾਰਦੀ ਆ ਤੁਹਾਡੇ ਸਾਡੀ ਤੁਸੀਂ